ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸਤਾਨ ਚਮਕੌਰ, ਦਸਮੇਸ਼ ਪਿਤਾ, ਚਾਰ ਸਾਹਿਬਜ਼ਾਦੇ ਅਤੇ ਸਿੱਖ ਗੁਰਸੰਗਤ ਕੀਨੀ ਖਾਲਸਾ ਮਨਮੁਖੀ ਦੁਹੇਲਾ। ਸੰਨ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਉਚੇਚੇ ਸੱਦੇ ਤੇ ਸੰਗਤ ਸ੍ਰੀ ਅਨੰਦਪੁਰ ਸਾਹਿਬ ਪੁੱਜੀ ਹੋਈ ਸੀ। ਗੁਰੂ ਸਾਹਿਬ ਜੀ ਨੇ ਸਜਾਏ ਦੀਵਾਨ ਸਾਹਮਣੇ ਹੱਥ ਵਿੱਚ ਤੇਗ ਫੜ ਕੇ ਇੱਕ ਸੀਸ ਦੀ ਮੰਗ ਕੀਤੀ। ਵਾਰੋ ਵਾਰੀ ਪੰਜ ਸ਼ਰਧਾਲੂ ਸਿੱਖ ਲਾਹੌਰ ਦੇ ਭਾਈ ਦਇਆ ਰਾਮ, ਦਿੱਲੀ ਦੇ ਭਾਈ ਧਰਮਦਾਸ, ਜਗਨਨਾਥਪੁਰੀ ਦੇ ਭਾਈ ਹਿੰਮਤ ਰਾਏ, ਦਵਾਰਕਾ ਦੇ ਭਾਈ ਮੋਹਕਮ ਚੰਦ ਅਤੇ ਬਿਦਰ ਦੇ ਭਾਈ ਸਾਹਿਬ ਚੰਦ ਉੱਠ ਉੱਠ ਖੜ੍ਹੇ ਹੋਏ। ਗੁਰੂ ਜੀ ਨੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਤੇ ਪੰਜ ਪਿਆਰੇ ਸਾਹਿਬਾਨ ਨੂੰ ਇੱਕੋ ਬਾਟੇ 'ਚ ਅੰਮ੍ਰਿਤ ਦੀ ਦਾਤ ਦਿੰਦਿਆਂ ਹਰ ਭੇਦਭਾਵ ਮਿਟਾ ਕੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ ਵਜੋਂ ਗੁਰੂ ਦੇ ਸਿੰਘ ਸਜਾ ਦਿੱਤੇ। ਪੰਜ ਪਿਆਰੇ ਸਾਹਿਬਾਨ ਹੱਥੋਂ ਗੁਰੂ ਸਾਹਿਬ ਜੀ ਨੇ ਆਪ ਵੀ ਅੰਮ੍ਰਿਤ ਛਕਿਆ। ਭਾਈ ਗੁਰਦਾਸ ਜੀ ਇਸ ਬਾਰੇ ਲਿਖਦੇ ਨੇ, ਪੀਵੇ ਪਾਹਲ ਖੰਡੇ ਧਾਰ ਹੋਏ ਜਨਮ ਸੁਹੇਲਾ, ਗੁਰ ਸੰਗਤ ਕੀਨੀ ਖਾਲਸਾ ਮਨਮੁਖੀ ਦੁਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸਿੱਖ ਸੰਗਤ ਵਿੱਚ ਅੰਮ੍ਰਿਤ ਛਕਣ ਲਈ ਉਤਸ਼ਾਹ ਜਾਗ ਪਿਆ। ਗੁਰੂ ਜੀ ਦੇ ਸਾਹਿਬਜ਼ਾਦਿਆਂ ਦੇ ਹਜ਼ਾਰਾਂ ਸਿੱਖਾਂ ਨੇ ਅੰਮ੍ਰਿਤ ਪਾਨ ਕੀਤਾ। ਸਿੰਘ ਸੱਜਣ ਉਪਰੰਤ ਸਿੱਖ ਸੰਗਤ ਦਸ ਦਸਤੇ ਬਣਾ ਕੇ ਜੰਗੀ ਖੇਡਾਂ ਖੇਡਦੇ, ਅਭਿਆਸ ਕਰਦੇ ਸਨ। ਗੁਰੂ ਜੀ ਦੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਵੀ ਉਹਨਾਂ ਦੇ ਨਾਲ ਹੁੰਦੇ ਸਨ। ਗੁਰੂ ਜੀ ਦੇ ਸਾਜੇ ਇਸ ਖਾਲਸਾ ਪੰਥ ਨੂੰ ਮੁਗਲ ਰਾਜ ਦੇ ਅਧਿਕਾਰੀ ਮਾੜੀ ਅੱਖ ਨਾਲ ਵੇਖਦੇ ਸਨ। ਗੁਰੂ ਜੀ ਦੀ ਵਧਦੀ ਲੋਕਪ੍ਰਿਅਤਾ ਨੂੰ ਵੇਖਦੇ ਹੋਏ ਪਹਾੜੀ ਰਾਜਿਆਂ ਨੇ ਔਰੰਗਜ਼ੇਬ ਨਾਲ ਮਿਲ ਕੇ ਅਨੰਦਪੁਰ ਸਾਹਿਬ ਤੇ ਇੱਕ ਹਮਲੇ ਕਈ ਹਮਲੇ ਕੀਤੇ, ਪਰ ਗੁਰੂ ਜੀ ਦੇ ਸਿੰਘਾਂ ਅੱਗੇ ਸਭਨਾਂ ਨੂੰ ਮੂੰਹ ਦੀ ਖਾਣੀ ਪੈਂਦੀ। ਮੁਗਲ ਫੌਜਾਂ ਕਈ ਨਵੀਆਂ ਚਾਲਾਂ ਚੱਲਦੀਆਂ ਤੇ ਅਨੰਦਪੁਰ ਸਾਹਿਬ ਦੇ ਹੱਲੇ ਬੋਲ ਬੋਲਦੀਆਂ ਰਹਿੰਦੀਆਂ। ਸਰਹੰਦ ਦੇ ਲਾਹੌਰ ਤੇ ਸੂਬੇਦਾਰ ਨੂੰ ਪਹਾੜੀ ਰਾਜਿਆਂ ਦੀ ਪੂਰੀ ਹਮਾਇਤ ਤੇ ਸਹਾਇਤਾ ਮਿਲਦੀ। ਮੁਗਲਾਂ ਅਤੇ ਪਹਾੜੀ ਰਾਜਿਆਂ ਦੁਆਰਾ ਗੁਰੂ ਜੀ ਤੋਂ ਕਿਲ੍ਹਾ ਛਡਵਾਉਣ ਲਈ ਕਈ ਚਾਲਾਂ ਚੱਲੀਆਂ ਗਈਆਂ, ਝੂਠੀਆਂ ਸਹੁੰਆਂ ਖਾਧੀਆਂ ਗਈਆਂ। ਗੁਰੂ ਸਾਹਿਬ ਜੀ ਇਹਨਾਂ ਚਾਲਾਂ ਤੋਂ ਜਾਣੂ ਸਨ। ਅਖੀਰ ਗੁਰੂ ਜੀ ਨੇ ਅਕਾਲ ਪੁਰਖ ਦੇ ਹੁਕਮ ਵਿੱਚ ਛੇ ਪੋਹ ਸੰਮਤ ਸੋਲਾਂ ਸੌ ਬਾਹਠ ਦੀ ਪਿਛਲੀ ਰਾਤ ਨੂੰ ਹੱਡ ਚੀਰਵੀਂ ਸਰਦੀ ਦੇ ਜ਼ੋਰ ਵਿੱਚ ਕਿਲ੍ਹਾ ਛੱਡਿਆ। ਗੁਰੂ ਜੀ ਚਾਰ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਤੇ ਪੰਜ ਪਿਆਰੇ ਮਾਤਾ ਗੁਜਰੀ, ਗੁਰੂ ਕੀ ਮਹਿਲ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ ਅਤੇ ਕੁਝ ਸਿੰਘ ਸਿੰਘ ਪਹਿਲਾਂ ਨਿਕਲੇ ਤੇ ਫਿਰ ਸਿੰਘਾਂ ਦੇ ਕਈ ਜਥੇ ਕੁਝ ਕੁਝ ਵਿੱਚ ਤੇ ਪਿੱਛੋਂ ਨਿਕਲੇ। ਤੇਜ਼ ਮੀਂਹ ਸੀ, ਸਰਸਾ ਚੜ੍ਹੀ ਹੋਈ ਸੀ, ਤੂਫਾਨ ਕੁਝ ਪੇਸ਼ ਨਹੀਂ ਸੀ ਜਾਣ ਦੇ ਰਿਹਾ। ਸਿੰਘ ਮੁਗਲਾਂ ਫੌਜਾਂ ਨੂੰ ਰੋਕਣ ਲਈ ਜੂਝ ਗਏ ਤੇ ਮੁਗਲੀਆਂ ਫੌਜਾਂ ਦੀ ਪੇਸ਼ ਨਾ ਜਾਣ ਦਿੱਤੀ। ਸਾਹਿਬਜ਼ਾਦਾ ਅਜੀਤ ਸਿੰਘ ਜੀ, ਭਾਈ ਜੀਵਨ ਸਿੰਘ ਜੀ, ਭਾਈ ਉਦੇ ਸਿੰਘ ਜੀ ਤੇ ਭਾਈ ਬਚਿੱਤਰ ਸਿੰਘ ਜੀ ਨੇ ਮੁਗਲਾਂ ਨੂੰ ਠੱਲਿਆ, ਪਰ ਇੱਥੇ ਸਰਸਾ ਦੇ ਕੰਢੇ ਤੇ ਭਾਈ ਉਦੇ ਸਿੰਘ ਜੀ, ਭਾਈ ਜੀਵਨ ਸਿੰਘ ਜੀ ਅਤੇ ਹੋਰ ਪਿਆਰੇ ਸਿੱਖ ਸ਼ਹੀਦ ਹੋ ਗਏ। ਭਾਈ ਬਚਿੱਤਰ ਸਿੰਘ ਜੀ ਸਖਤ ਜ਼ਖਮੀ ਹੋਏ, ਪਰ ਸਰਸਾ ਪਾਰ ਕਰ ਗਏ। ਸਾਹਿਬਜ਼ਾਦਾ ਅਜੀਤ ਸਿੰਘ ਜੀ ਅਤੇ ਸਾਹਿਬਜ਼ਾਦਾ ਜੁਝਾਰ ਸਿੰਘ ਵੀ ਕੁਝ ਸਿੰਘਾਂ ਨਾਲ ਸਰਸਾ ਪਾਰ ਕਰ ਗਏ। ਗੁਰੂ ਸਾਹਿਬ ਜੀ ਸਰਸਾ ਨਦੀ ਨੂੰ ਪਾਰ ਕਰਕੇ ਕੋਟਲਾ ਨਿਹੰਗ ਖਾਂ ਪਹੁੰਚੇ। ਉੱਥੋਂ ਚੱਲ ਕੇ ਗੁਰੂ ਸਾਹਿਬ ਨੇ ਚਮਕੌਰ ਦੀ ਕੱਚੀ ਗੜ੍ਹੀ ਨੂੰ ਆਪਣਾ ਟਿਕਾਣਾ ਬਣਾਇਆ।
ਗੁਰੂ ਜੀ ਦਾ ਹੁਕਮ ਮੰਨ ਕੇ ਸਾਰੇ ਸਿੰਘ ਚੜ੍ਹਦੀ ਕਲਾ ਦੇ ਮੁਜੱਸਮੇ ਗੁਰੂ ਜੀ ਨਾਲ ਚਮਕੌਰ ਦੀ ਕੱਚੀ ਗੜ੍ਹੀ ਵਿੱਚ ਆ ਟਿਕੇ ਅਤੇ ਅੰਦਰ ਜੰਗ ਦੇ ਮੁਕਾਬਲੇ ਲਈ ਸਾਰੇ ਪ੍ਰਬੰਧ ਕਰ ਲਏ। ਗੁਰੂ ਸਾਹਿਬ ਜੀ ਨੇ ਜੰਗ ਅਤੇ ਵਿਉਂਤਬੰਦੀ ਕੀਤੀ। ਸਰਹੰਦ ਦਾ ਸੂਬੇਦਾਰ ਵਜ਼ੀਰ ਖਾਂ ਦਸ ਲੱਖ ਦਾ ਲਸ਼ਕਰ ਲੈ ਕੇ ਮਗਰ ਹੀ ਆਣ ਪੁੱਜਾ। ਉਸਨੇ ਆਣ ਕੇ ਢਿੰਡੋਰਾ ਪਿਟਵਾਇਆ ਕਿ ਗੁਰੂ ਜੀ ਆਪਣੇ ਆਪ ਨੂੰ ਆਪਣੇ ਸਾਥੀਆਂ ਸਮੇਤ ਪੇਸ਼ ਕਰਨ ਦੇਣ ਤਾਂ ਉਹਨਾਂ ਦੀ ਜਾਨ ਬਖਸ਼ੀ ਕਰ ਦਿੱਤੀ ਜਾਵੇਗੀ। ਗੁਰੂ ਜੀ ਨੇ ਇਸ ਢਿੰਡੋਰੇ ਰਾਹੀਂ ਕੀਤੇ ਐਲਾਨ ਦਾ ਜਵਾਬ ਤੀਰਾਂ ਦੇ ਭਾਰੀ ਬੁਛਾੜ ਨਾਲ ਦਿੱਤਾ। ਅੱਠ ਪੋਹ ਸੰਮਤ ਸੋਲਾਂ ਸੌ ਬਾਹਠ, ਬਾਈ ਦਸੰਬਰ ਸਤਾਰਾਂ ਸੌ ਪੰਜ ਦੇ ਦਿਨ ਗੁਰੂ ਜੀ ਦੀ ਫੌਜ ਦੇ ਚਾਲੇ ਸਿੰਘ ਸੂਰਮੇ ਭਾਵੇਂ ਭੁੱਖੇ ਭਾਣੇ ਤੇ ਤਿਹਾਏ ਸਨ, ਪਰ ਮੁਗਲਾਂ ਦੀ ਦਸ ਲੱਖ ਦੀ ਫੌਜ ਦੇ ਸਾਹਮਣੇ ਡਟੇ ਹੋਏ ਸਨ। ਮੁਗਲਾਂ ਨੂੰ ਵੱਡਾ ਹਮਲਾ ਮੁਗਲਾਂ ਨੇ ਵੱਡਾ ਹਮਲਾ ਕੀਤਾ। ਇਸ ਹਮਲੇ ਦੇ ਟਾਕਰੇ ਗੜ੍ਹੀ ਵਿੱਚੋਂ ਪੰਜ ਪੰਜ ਸਿੰਘਾਂ ਦੇ ਜਥੇ ਨਿਕਲਦੇ ਅਤੇ ਵੈਰੀ ਤੇ ਟੁੱਟ ਪੈਂਦੇ। ਉੱਪਰੋਂ ਗੁਰੂ ਜੀ, ਸਾਹਿਬਜ਼ਾਦੇ ਤੇ ਹੋਰ ਸਿੰਘ ਤੀਰਾਂ ਦੇ ਵਿਛਾੜ ਕਰੀ ਜਾਂਦੇ ਸਨ। ਬੜਾ ਘਮਸਾਨ ਮਚਿਆ। ਲਗਭਗ ਦੋ ਘੰਟੇ ਵਿੱਚ ਲੋਥਾਂ ਦੇ ਢੇਰ ਲੱਗ ਪਏ। ਜ਼ਮੀਂ ਦੀ ਮਿੱਟੀ ਨਜ਼ਰ ਨਾ ਆਉਂਦੀ, ਲਹੂ ਨਾਲ ਲਾਲ ਹੋ ਚੁੱਕਾ ਸੀ। ਸੱਚੇ ਪਾਤਸ਼ਾਹ, ਮੁਗਲ ਜਰਵਾਣਿਆਂ ਦੇ ਨਵੇਂ ਹੱਲੇ ਤੋਂ ਪਹਿਲਾਂ ਕਿਲ੍ਹਾ ਛੱਡ ਜਾਓ, ਸਾਹਿਬਜ਼ਾਦਿਆਂ ਨੂੰ ਵਾਹ ਨਾ ਲੱਗੇ। ਗੁਰੂ ਜੀ ਅਣਸੁਣੀ ਕਰਦੇ ਰਹੇ ਤੇ ਫਿਰ ਬੋਲੇ, ਕਿਹੜੇ ਸਾਹਿਬਜ਼ਾਦਿਆਂ ਦੀ ਗੱਲ ਪਏ ਕਰਦੇ ਹੋ? ਤੁਸੀਂ ਸਾਰੇ ਹੀ ਤਾਂ ਮੇਰੇ ਸਾਹਿਬਜ਼ਾਦੇ ਹੋ। ਗੁਰੂ ਜੀ ਦੇ ਇਹ ਵਾਕ ਸਿੰਘਾਂ ਨੂੰ ਲਾਜਵਾਬ ਕਰ ਗਏ। ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ ਬੇਨਤੀ ਤੇ ਮਹਾਰਾਜ ਨੇ ਉਹਨਾਂ ਨੂੰ ਥਾਪੀ ਦੇ ਕੇ ਸਿੰਘਾਂ ਦੇ ਜਥੇ ਨਾਲ ਤੋਰਿਆ ਤੇ ਆਪ ਚਾਅ ਨਾਲ ਪੁੱਤਰ ਨੂੰ ਮੈਦਾਨ ਜੰਗ ਵਿੱਚ ਜਾਂਦਿਆਂ ਵੇਖਦੇ ਰਹੇ। ਪਹਿਲਾਂ ਜੈਕਾਰੇ ਗੂੰਜੇ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਤੇ ਫਿਰ ਕੁਝ ਪਲਾਂ ਵਿੱਚ ਮੁਗਲ ਸਿਪਾਹੀ ਸਿੰਘਾਂ ਦੀ ਦਲੇਰੀ ਅਤੇ ਢੇਰ ਹੋਣ ਲੱਗੇ। ਦਸ਼ਮੇਸ਼ ਪਿਤਾ ਦੀ ਮਮੱਟੀ ਤੇ ਬੈਠੇ ਸੂਰਬੀਰ ਪੁੱਤਰ ਦੇ ਜੌਹਰ ਵੇਖਦੇ ਰਹੇ ਤੇ ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਸ਼ਹੀਦੀ ਜਾਮ ਬਖਸ਼ੀ ਹੋਈ ਤਾਂ ਕਲਗੀਆਂ ਵਾਲੇ ਦਾ ਜੈਕਾਰਾ ਗੂੰਜਿਆ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਸੂਰਜ ਛਿਪਣ ਉਪਰੰਤ ਜੰਗ ਬੰਦ ਹੋਈ। ਗੜ੍ਹੀ ਅੰਦਰ ਗੁਰੂ ਜੀ ਤੇ ਸਿੰਘ ਨੇ ਰਹਿਰਾਸ ਸਾਹਿਬ ਦਾ ਪਾਠ ਕੀਤਾ ਤੇ ਫਿਰ ਅਰਦਾਸ ਸੋਧਿਆ। ਦਸ਼ਮੇਸ਼ ਪਿਤਾ ਜੀ ਨੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਨੂੰ ਨਾਲ ਲੈ ਕੇ ਆਪਣੇ ਮੁਹਾਂਦਰੇ ਨਾਲ ਰਲਦੇ ਭਾਈ ਸੰਗਤ ਸਿੰਘ ਜੀ ਦੇ ਸਿਰ ਕਲਗੀ ਸਜਾ ਦਿੱਤੀ ਤੇ ਇੱਕ ਤੇ ਉੱਚੀ ਆਵਾਜ਼ ਵਿੱਚ ਕਿਹਾ, ਪੀਰੇ ਪੀਰੋ ਹਿੰਦ ਮੇ ਰਵਦ, ਭਾਵ ਹਿੰਦ ਦਾ ਹਿੰਦ ਦਾ ਪੀਰ ਚੱਲਿਆ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।